ਉਹ
ਲੰਮੀ ਪੈ ਲੰਮੀ ਪੈ ਮਗਰ ਮਸ਼ੀਨ ਨਹੀਂ ਜਾਣ ਦੇਣੀ, ਤੂੰ ਜਿੱਥੇ ਤੱਕ ਮਰਜ਼ੀ ਜ਼ੋਰ ਲਾ ਲਾ। ਥੋੜਾ ਤੈਨੂੰ ਦੱਸ ਦੇਣਾ, ਰੋਜ਼ ਇੱਥੇ ਹੀ ਚਲਾਉਣੀ ਆ।
ਖਲੋ ਜਾਓ।
ਖਲੋ ਤੇ ਸਹੀ ਚਲਾਉਣੀ ਆ।
ਖਲੋ ਜਾਓ, ਖਲੋ ਜਾਓ, ਖਲੋ ਐਵੇਂ।
ਇੱਥੇ ਆਓ, ਇੱਥੇ ਆ। ਮੁਲਾਜ਼ਮ ਹੀ ਜ਼ਬਰਦਸਤੀ ਕਰਨ ਡੇ ਬੀਬੀ ਨਾਲ, ਵੇਖੋ। ਆਹ ਨਹੀਂ ਹੱਥ ਲਾਉਂਦੇ।
ਪਿੱਛੇ ਬਜਰੀ ਕਰੋ, ਬਜਰੀ, ਬਜਰੀ ਕਰੋ।
ਕੱਢ ਲਿਓ।
ਇਹ ਥੋੜੀ ਗੱਲ ਆ ਕੋਈ ਵੀ ਤੁਸੀਂ ਧੱਕੇ ਨਾਲ ਪੈਲੀ ਵਾਹੀ ਜਾਂਦੇ ਹੋ।
ਇੱਥੇ ਰੁਕ ਜਾ, ਮੁੜ ਕੇ ਆਉਣੀ ਇੱਥੇ, ਮੁੜ ਕੇ ਆਉਣਾ ਇਹਨੇ, ਕੋਈ ਨਹੀਂ, ਰੁਕ ਜਾਓ।
ਪਹਿਲੇ ਬੰਨੇ ਹੋ, ਪਹਿਲੇ ਬੰਨੇ, ਅੱਧੇ ਬੰਦੇ।
ਤਾਂ ਪੰਜਾਬ 'ਚ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਲਗਾਤਾਰ ਜਿਹੜਾ ਕਿ ਪੁਲਿਸ ਅਤੇ ਕਿਸਾਨਾਂ ਦੇ ਵਿਚਕਾਰ ਝੜਪ ਦੇਖਣ ਨੂੰ ਮਿਲਦੀ ਹੈ। ਦੱਸਦੀ ਹੈ ਕਿ ਕਿਸਾਨਾਂ ਨੂੰ ਸਹੀ ਜਿਹੜਾ ਜ਼ਮੀਨਾਂ ਦਾ ਰੇਟ ਨਹੀਂ ਮਿਲ ਰਿਹਾ, ਜਿਸ ਦੇ ਕਾਰਨ ਕਿਸਾਨ ਆਪਣੀ ਜ਼ਮੀਨਾਂ ਨਹੀਂ ਛੱਡਣਾ ਚਾਹੁੰਦੇ ਔਰ ਇਸ ਪ੍ਰੋਜੈਕਟ ਦੇ ਵਿੱਚ ਉਹ ਆਪਣੀਆਂ ਜ਼ਮੀਨਾਂ ਨਹੀਂ ਦੇਣਾ ਚਾਹੁੰਦੇ। ਕਿਸਾਨਾਂ ਦੇ ਵੱਲੋਂ ਲਗਾਤਾਰ ਜਿਹੜਾ ਆਪਣੀ ਜ਼ਮੀਨਾਂ ਨੂੰ ਬਚਾਉਣ ਦੇ ਲਈ ਪ੍ਰਸ਼ਾਸਨ ਦੇ ਨਾਲ ਝੜਪ ਕਰਦਿਆਂ ਦੇਖਿਆ ਗਿਆ। ਪਹਿਲਾਂ ਬਠਿੰਡਾ ਦੇ ਵਿੱਚ ਵੀ ਅਜਿਹੀਆਂ ਝੜਪਾਂ ਦੇਖਣ ਨੂੰ ਮਿਲੀਆਂ ਨੇ, ਤਾਂ ਹੁਣ ਗੁਰਦਾਸਪੁਰ ਦੇ ਵਿੱਚੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਦੋਂ ਪ੍ਰਸ਼ਾਸਨ ਦੇ ਵੱਲੋਂ ਉੱਥੇ ਜਾ ਕੇ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿਸ- ਅ, ਜਿਹੜਾ ਕਿਸਾਨਾਂ ਦੇ ਵੱਲੋਂ ਉਸ ਦਾ ਵਿਰੋਧ ਕੀਤਾ ਜਾਂਦਾ ਔਰ ਇਸ ਵਿਰੋਧ ਦੇ ਵਿੱਚ ਕਿਸਾਨ ਬੀਬੀਆਂ ਵੀ ਜਿਹੜੀਆਂ ਮੌਕੇ ਤੇ ਦਿਖਾਈ ਦੇ ਰਹੀਆਂ ਨੇ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿਸਾਨਾਂ ਤੇ ਪ੍ਰਸ਼ਾਸਨ ਦੇ ਨਾਲ ਇਹ ਝੜਪ ਕਿਸ ਤਰ੍ਹਾਂ ਹੋਈ ਹੈ। ਦੱਸ ਦਈਏ ਕਿ ਅ, ਦਿੱਲੀ ਕਟੜਾ ਵੇ ਜਿਹੜਾ ਕਿ ਉਸ ਦੇ ਲਈ ਜਿਹੜਾ ਐਕਸਪ੍ਰੈਸ ਵੇ ਉਸ ਦੇ ਲਈ ਇਹ ਜ਼ਮੀਨ ਐਕਵਾਇਰ ਕਰਨ ਦੇ ਲਈ ਪ੍ਰਸ਼ਾਸਨ ਉੱਥੇ ਪਹੁੰਚਿਆ ਸੀ, ਲੇਕਿਨ ਕਿਸਾਨਾਂ ਦੇ ਵੱਲੋਂ ਇਸ ਦਾ ਡਟ ਕੇ ਵਿਰੋਧ ਕੀਤਾ ਗਿਆ ਔਰ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਹੀ ਜਿਹੜਾ ਇਸ ਜ਼ਮੀਨ ਦਾ ਰੇਟ ਨਹੀਂ ਮਿਲਿਆ, ਮੁੱਲ ਨਹੀਂ ਮਿਲਿਆ ਤੇ ਉਹ ਆਪਣੀ ਜ਼ਮੀਨਾਂ ਜਿਹੜੀਆਂ ਨਹੀਂ ਦੇਣਗੇ। ਤਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪ੍ਰਸ਼ਾਸਨ ਤੇ ਪੁਲਿਸ ਦੇ ਵਿਚਾਲੇ ਇਹ ਝੜਪ ਹੋ ਰਹੀ ਹੈ।
ਉਹ
ਲੰਮੀ ਪੈ, ਮਗਰ ਲੰਮੀ ਪੈ ਮਗਰ ਮਸ਼ੀਨ ਨਹੀਂ ਜਾਣ ਦੇਣੀ, ਤੂੰ ਜਿੱਥੇ ਤੱਕ ਮਰਜ਼ੀ ਜ਼ੋਰ ਲਾ ਲਾ। ਥੋੜਾ ਤੈਨੂੰ ਦੱਸ ਦੇਣਾ, ਰੋਜ਼ ਇੱਥੇ ਹੀ ਚਲਾਉਣੀ ਆ।
ਖਲੋ ਜਾਓ।
ਖਲੋ ਤੇ ਸਹੀ ਚਲਾਉਣੀ ਆ।
ਖਲੋ ਜਾਓ, ਖਲੋ ਜਾਓ, ਖਲੋ ਐਵੇਂ।
ਇੱਥੇ ਆਓ, ਇੱਥੇ ਆ। ਮੁਲਾਜ਼ਮ ਹੀ ਜ਼ਬਰਦਸਤੀ ਕਰਨ ਡੇ ਬੀਬੀ ਨਾਲ, ਵੇਖੋ। ਆਹ ਨਹੀਂ ਹੱਥ ਲਾਉਂਦੇ।
ਪਿੱਛੇ ਬਜਰੀ ਕਰੋ, ਬਜਰੀ, ਬਜਰੀ ਕਰੋ।
ਕੱਢ ਲਿਓ।
ਇਹ ਥੋੜੀ ਗੱਲ ਆ ਕੋਈ ਵੀ ਤੁਸੀਂ ਧੱਕੇ ਨਾਲ ਪੈਲੀ ਵਾਹੀ ਜਾਂਦੇ ਹੋ।
ਇੱਥੇ ਰੁਕ ਜਾ, ਮੁੜ ਕੇ ਆਉਣੀ ਇੱਥੇ, ਮੁੜ ਕੇ ਆਉਣਾ ਇਹਨੇ, ਕੋਈ ਨਹੀਂ, ਰੁਕ ਜਾਓ।
ਪਹਿਲੇ ਬੰਨੇ ਹੋ, ਪਹਿਲੇ ਬੰਨੇ, ਅੱਧੇ ਬੰਦੇ।
ਤਾਂ ਪੰਜਾਬ 'ਚ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਲਗਾਤਾਰ ਜਿਹੜਾ ਕਿ ਪੁਲਿਸ ਅਤੇ ਕਿਸਾਨਾਂ ਦੇ ਵਿਚਕਾਰ ਝੜਪ ਦੇਖਣ ਨੂੰ ਮਿਲਦੀ ਹੈ। ਦੱਸਦੀ ਹੈ ਕਿ ਕਿਸਾਨਾਂ ਨੂੰ ਸਹੀ ਜਿਹੜਾ ਜ਼ਮੀਨਾਂ ਦਾ ਰੇਟ ਨਹੀਂ ਮਿਲ ਰਿਹਾ, ਜਿਸ ਦੇ ਕਾਰਨ ਕਿਸਾਨ ਆਪਣੀ ਜ਼ਮੀਨਾਂ ਨਹੀਂ ਛੱਡਣਾ ਚਾਹੁੰਦੇ ਔਰ ਇਸ ਪ੍ਰੋਜੈਕਟ ਦੇ ਵਿੱਚ ਉਹ ਆਪਣੀਆਂ ਜ਼ਮੀਨਾਂ ਨਹੀਂ ਦੇਣਾ ਚਾਹੁੰਦੇ। ਕਿਸਾਨਾਂ ਦੇ ਵੱਲੋਂ ਲਗਾਤਾਰ ਜਿਹੜਾ ਆਪਣੀ ਜ਼ਮੀਨਾਂ ਨੂੰ ਬਚਾਉਣ ਦੇ ਲਈ ਪ੍ਰਸ਼ਾਸਨ ਦੇ ਨਾਲ ਝੜਪ ਕਰਦਿਆਂ ਦੇਖਿਆ ਗਿਆ। ਪਹਿਲਾਂ ਬਠਿੰਡਾ ਦੇ ਵਿੱਚ ਵੀ ਅਜਿਹੀਆਂ ਝੜਪਾਂ ਦੇਖਣ ਨੂੰ ਮਿਲੀਆਂ ਨੇ, ਤਾਂ ਹੁਣ ਗੁਰਦਾਸਪੁਰ ਦੇ ਵਿੱਚੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਦੋਂ ਪ੍ਰਸ਼ਾਸਨ ਦੇ ਵੱਲੋਂ ਉੱਥੇ ਜਾ ਕੇ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਜਿਹੜਾ ਕਿਸਾਨਾਂ ਦੇ ਵੱਲੋਂ ਉਸ ਦਾ ਵਿਰੋਧ ਕੀਤਾ ਜਾਂਦਾ, ਔਰ ਇਸ ਵਿਰੋਧ ਦੇ ਵਿੱਚ ਕਿਸਾਨ ਬੀਬੀਆਂ ਵੀ ਜਿਹੜੀਆਂ ਮੌਕੇ ਤੇ ਦਿਖਾਈ ਦੇ ਰਹੀਆਂ ਨੇ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿਸਾਨਾਂ ਤੇ ਪ੍ਰਸ਼ਾਸਨ ਦੇ ਨਾਲ ਇਹ ਝੜਪ ਕਿਸ ਤਰ੍ਹਾਂ ਹੋਈ ਹੈ। ਦੱਸਦੀ ਹੈ ਕਿ ਦਿੱਲੀ ਕਟੜਾ ਵੇ ਜਿਹੜਾ ਕਿ ਉਸ ਦੇ ਲਈ ਜਿਹੜਾ ਐਕਸਪ੍ਰੈਸ ਵੇ, ਉਸ ਦੇ ਲਈ ਇਹ ਜ਼ਮੀਨ ਐਕਵਾਇਰ ਕਰਨ ਦੇ ਲਈ ਪ੍ਰਸ਼ਾਸਨ ਉੱਥੇ ਪਹੁੰਚਿਆ ਸੀ, ਲੇਕਿਨ ਕਿਸਾਨਾਂ ਦੇ ਵੱਲੋਂ ਇਸ ਦਾ ਡਟ ਕੇ ਵਿਰੋਧ ਕੀਤਾ ਗਿਆ ਔਰ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਹੀ ਜਿਹੜਾ ਇਸ ਜ਼ਮੀਨ ਦਾ ਰੇਟ ਨਹੀਂ ਮਿਲਿਆ, ਮੁੱਲ ਨਹੀਂ ਮਿਲਿਆ ਤੇ ਉਹ ਆਪਣੀ ਜ਼ਮੀਨਾਂ ਜਿਹੜੀਆਂ ਨਹੀਂ ਦੇਣਗੇ। ਤਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪ੍ਰਸ਼ਾਸਨ ਤੇ ਪੁਲਿਸ ਦੇ ਵਿਚਾਲੇ ਇਹ ਝੜਪ ਹੋ ਰਹੀ ਹੈ।